ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਚਾਰ ਬੜਾ ਦਿਖਾਵਾਂਗੇ, ਚਾਰੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰ। ਨਾਮ ਬਾਈ ਜਤਿੰਦਰ ਸਿੰਘ, ਪਿੰਡ ਮੁਬਾਰਕਪੁਰ ਚੁੰਗਾ, ਜ਼ਿਲ੍ਹਾ ਮਲੇਰਕੋਟਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਬਾਈ 8544825610।
8544825610।
25610।
ਆਪਣਾ ਵਪਾਰ ਦਾ ਕੰਮ ਹੈ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਹਨਾ।
ਹਾਂਜੀ ਵੀਰ।
ਠੀਕ ਹੈ, ਪਹਿਲੇ ਨੰਬਰ ਤੇ ਆਪਾਂ ਜਿਹੜੀ ਬੈੜ ਦੇਖਦੇ ਆ ਆਪਣੀ ਬਲੈਕ ਕਲਰ ਦੇ ਵਿੱਚ ਆ ਗਈ ਹਨਾ।
ਹਾਂਜੀ,
ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਬਾਈ ਜੀ ਦੂਜਾ ਸੂਆ ਗਾ, ਆਪਦੀ ਸਮਝ ਨਾਲ ਚਾਹੀਏ ਇਹਨੂੰ ਤੀਆ ਮੰਨੋ, ਅਗਲੇ ਦੇ ਕਹਿਣ ਮੁਤਾਬਕ ਦੂਜਾ ਸੂਆ ਗਾ। ਰਾਤ ਦੀ ਸੂਈ ਹੋਈ ਆ, 11:30 ਵਜੇ ਦੀ ਜੇਰ ਜੂਰ ਓਕੇ ਹੈਗੀ, ਕੰਪਲੀਟ ਆ।
ਹਾਂਜੀ,
ਤੇ ਤੜਕੇ ਇਹਦੇ ਥੱਲੋਂ ਬੌਲਾ 7 ਕਿਲੋ ਚੋਇਆ।
ਬੱਚਾ ਕੀ ਆ ਗਿਆ?
ਬੱਚਾ ਬੱਸੀ ਆ ਬਾਈ ਆਪਦੀ।
ਠੀਕ ਹੈ, ਜਰਸੀ ਕੈਟਾਗਰੀ ਜੰਗੂ ਆ ਗਈ ਹਨਾ।
ਹਾਂਜੀ
ਸੋ ਬੱਚੀ ਬੜੀ ਪਿਆਰੀ ਆ ਤੇ ਇਹਦਾ ਆਪਾਂ ਗੈਸ ਲਾ ਕੇ ਚੱਲੀਏ ਬਾਈ ਜੀ, ਦੁੱਧ ਕਿੰਨਾ ਕੁ ਦੇ ਦੂ ਨੈਟ ਹਜੇ?
ਬਾਈ, ਅਗਲਾ ਤਾਂ ਯਾਰ 40 42 ਕਿਲੋ ਕਹਿੰਦਾਗਾ, ਮੇਰੀ ਸਮਝ ਨਾਲ ਬਈ ਇਹ 35 37 ਕਿਲੋ ਦਾ ਪੋਲੇ ਜੇ ਹੱਥ ਨਾਲ ਪਾ ਦੂ, ਬਾਕੀ ਆਪਦੇ ਹਰੇਕ ਬੰਦੇ ਦੀ ਸੇਵਾ ਗੀ।
ਠੀਕ ਹੈ, ਠੀਕ ਹੈ, ਰੇਟ ਵਗੈਰਾ ਦਾ ਕੀ ਰਹੂਗਾ?
ਰੇਟ ਇਹ ਢਿੱਲੋਂ ਜੈਸਨੋ ਵਾਲੀ ਕਰਾਂਗੇ, ਮੁੱਲ ਨਹੀਂ ਕਰਦੇ, 1,45,000 ਦੀ ਦੇਵਾਂਗੇ।
ਠੀਕ ਹੈ, ਚੋਣ ਚੋਂ ਇੱਕ ਨੰਬਰ ਆ।
ਜਮਾ ਓਕੇ ਆਗਾ ਢਿੱਲੋਂ ਚੋਣ ਚਵਾ ਦੀ।
ਠੀਕ ਹੈ, ਧੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ ਲਿੱਸੀ ਨਾਮੀ ਕਿਸੇ ਪਾਸੋਂ ਨਹੀਂ। 1.45 ਬੈੜ ਦੀ ਕੀਮਤ ਆ। ਸੂਈ ਸਵਾਈ ਆ, ਜੇਰ ਵਗੈਰਾ ਕੰਮ ਡਾਨਾ ਤੇ ਧਾਰ ਧੂਰ ਦਾ ਕੰਮ ਵੀ ਓਕੇ।
ਇਹ ਲਾ ਕੱਦ ਕਾਠ ਦੇਖ ਲਾ ਢਿੱਲੋਂ।
ਠੀਕ ਹੈ, ਕੱਦ ਵੱਡੇ ਕੱਦ ਚ ਆ ਗਈ ਹਨਾ।
ਹਾਂ ਜੀ,
ਕਹਿੰਦਾ ਬਾਬਾ 34 35 37 ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ।
35 ਤੋਂ ਪਲੱਸ ਬਾਈ ਪਾ ਦੂ, ਬਾਕੀ ਹਰੇਕ ਵੀਰ ਨੇ ਆਪਦੀ ਸਮਝ ਨਾਲ ਲੈਣੀ ਹੈਗੀ, ਹਰੇਕ ਸਿਆਣਾ ਅੱਜ ਕੱਲ।
ਠੀਕ ਹੈ, ਠੀਕ ਹੈ,
ਤੇ ਬਾਕੀ ਹਨਾ ਆਪਦੀ ਸੇਵਾ ਦਾ ਮਾਲਕ ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਬਈ ਅਸੀਂ 40 42 ਕਿਲੋ ਚੋਇਆਗਾ।
ਠੀਕ ਹੈ, ਬਾਕੀ ਬੱਚੀ
ਬਾਕੀ ਬਾਈ ਯਾਰ ਜਿਹੜੀ ਫਿਟਿੰਗ ਆ ਗਈ, ਜੱਡੀ ਵੱਡੀ ਆ, ਚੌੜੀ ਚੂੜੀ ਆ ਗਈ, 45 ਕਿਲੋ ਦੁੱਧ ਵੀ ਖੈਰ ਕੋਈ ਬਾਹਲਾ ਨਹੀਂ, ਆਪਾਂ ਜਾਣੀ ਘੱਟ ਦੱਸ ਕੇ।
ਠੀਕ ਹੈ। ਸੋ ਥਣ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇ।
ਮਸ਼ੀਨ ਦੀ ਵੀ ਆ, ਮਸ਼ੀਨ ਦੀ ਵੀ ਚਵਾਈ ਆ, ਹੱਥ ਦੀ ਵੀ ਚਵਾਈ ਦਾ।
ਠੀਕ ਹੈ, ਅੱਗੇ ਗੱਲ ਕਰੀਏ 2 ਨੰਬਰ ਵਾਲੀ ਆਪਣੀ ਦੀ,
ਇਹ ਦੂਜਾ ਸੂਆ ਸੂੰਦੀ ਆ ਵੀਰ।
ਕਿਹ ਦਿਨ ਲੈ ਜੂਗੀ?
ਇਹ ਵੀਰ ਹਜੇ ਇਹਦੇ 10 ਦਿਨ ਪਏ ਨੇ ਢਿੱਲੋਂ
ਠੀਕ ਹੈ, 10 ਦਿਨ ਅਜੇ ਇਹਦੇ ਸੂਣ ਚ ਬਾਕੀ ਪਏ ਹੈਗੇ।
ਪਏ। ਹਾਂਜੀ,
ਤੇ ਦੂਜਾ ਸੂਆ ਕਿੰਨਾ ਕੁ ਅੰਦਾਜ਼ਾ ਦੁੱਧ ਵਾਲਾ ਆਪਾਂ ਨੂੰ?
ਇਹ ਤੇ ਪਲੂਨ ਦਾ ਬਾਈ 27 ਕਿਲੋ ਦੁੱਧ ਪਾਇਆ ਹੋਇਆਗਾ, ਖੀਰੀ ਸੂਪੀ ਸੀਗੀ, ਹੁਣ 4 ਦੰਦ ਆ ਇਹ ਮੂੰਹੋਂ।
ਠੀਕ ਹੈ, ਚਾਰ ਦੰਦ। ਕਹਿੰਦਾ ਭਾਵੇਂ ਐਤਕੀ 25 ਕਿਲੋ ਮੰਨ ਕੇ ਬੇਸ਼ੱਕ ਲੈ ਜੇ ਬੰਦਾ, ਵੀ 25 ਤੋਂ ਅਬੱਬ ਵਾਲੀ ਤਾਂ ਬੈੜ ਹੈਗੀ ਆ।
ਹਾਂਜੀ, 25 ਦਾ ਢਿੱਲੋਂ 27,000 ਪਲੂਨ ਨੇ ਪਾਇਆ ਹੋਇਆ ਵੱਡੇ ਭਾਈ।
ਠੀਕ ਹੈ, ਵੀ ਗਾਹਾਂ ਚਲੋ ਆਪਣੀ ਸੇਵਾ ਡਿਪੈਂਡ ਆ ਹਨਾ।
ਆਪਦੀ ਸੇਵਾ ਤੇ ਡਿਪੈਂਡ ਆ, ਜਾਣੀ ਮੇਰੇ ਠੇਕੇ ਆਪਾਂ ਘਰੋਂ ਜਾਣੀ 28 ਤੋਂ 30 ਚ ਪਾ ਦਾਂਗੇ।
ਬਾਈ ਜੀ ਰੇਟ ਕੀ ਰਹਿਣਾ ਇਹਦਾ?
ਇਹਦਾ ਰੇਟ ਢਿੱਲੋਂ 1,27,000 ਰੁਪਇਆ ਰਹਿਣਾ,
1,27,000 ਰੁਪਏ ਵਿੱਚੋਂ ਮਾਨਤਾਨ ਕਰ ਦਾਂਗੇ ਹਨਾ।
ਮਾਨਦਾਨ ਹੋ ਜੂ। ਦੇਖ ਲੇਵੇ ਦੀ ਫਿਟਨੈਸ ਦੇ ਪਲਾਈ ਪਲੂਈ।
ਠੀਕ ਹੈ। ਸੋ ਫਿਟਨੈਸ ਲੇਵੇ ਦੀ ਆ, ਦੂਸਰਾ ਸੂਆ ਬੱਚੀ ਸੂ ਰਹੀ ਆ, ਮੂੰਹੋਂ ਚਾਰ ਦੰਦ ਦਾ ਕਨਫਰਮ ਹੈ ਜਮਾ, ਤੇ 1,27,000 ਰੁਪਏ ਕੀਮਤ ਹੈ। ਚੰਗੀ ਕੇਅਰ ਕਰੋਗੇ ਤਾਂ 27 28 ਨਹੀਂ 25 ਤੋਂ ਅਬੱਬ ਤਾਂ ਚੱਲਣ ਵਾਲੀ ਬੱਚੀ ਹੈਗੀ ਆ। ਗੁਲਾਬੀ ਗੁਲਾਬੀ ਹੈ ਨਾ, ਕੱਦ ਕਾਠ ਸਾਈਨਿੰਗ ਸੂਨਿੰਗ ਬਹੁਤ। ਸੋ ਵੀਰੋ ਦੰਦ ਦੇਖ ਸਕਦੇ ਹੋ, ਦੰਦੋਂ ਚੌਕੀ ਕਨਫਰਮ ਹੈ ਜਮਾ ਹਨਾ।
ਹਾਂਜੀ
ਮੈਂ ਠੀਕ ਹੈ ਦੇਖ ਕੇ। ਸੋ ਚੌਕੀ ਕਨਫਰਮ ਹੈ ਜਮਾ ਦੰਦੋਂ। 1.27 ਆ ਗਈ ਜੀ 2 ਨੰਬਰ ਵਾਲੀ ਬੱਚੀ ਦੀ ਕੀਮਤ। ਅੱਗੇ ਬਾਈ 3 ਨੰਬਰ ਤੇ ਆ ਗਈ ਆਪਣੀ ਜਿਹੜੀ
ਹਾਂਜੀ, ਇਹ ਜਰਸੀ ਤੇ ਸਾਹੀਵਾਲ ਦਾ ਕਰਾਓ ਸਾ ਵੀਰ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ। ਸੂਆ ਕਿਹੜਾ ਸੂ ਰਹੀ ਹੈ ਜੀ ਇਹ?
ਦੂਜਾ ਸੂਆ ਸੂੰਦੀ ਆ ਢਿੱਲੋਂ।
ਦੂਜਾ ਸੂਆ। ਤੇ ਬਾਈ ਜੀ ਦਿਨ ਕਿਆ ਲੈਂਦੇ ਸੂਣ ਦੇ?
ਦਿਨ ਬਾਈ ਅਜੇ ਇਹਦਾ ਹਫਤਾ ਪਿਆ ਢਿੱਲੋਂ।
ਇੱਕ ਹਫ਼ਤਾ ਸੂਣ ਚ ਬਾਕੀ। ਦੁੱਧ ਦਾ ਗੈਸ ਆਪਾਂ ਕਿੰਨਾ ਕੁ ਲਾ ਸਕੀਏ ਇਹਦਾ?
ਦੁੱਧ ਬਾਈ ਮਾਲਕ ਤਾਂ ਕਹਿੰਦੇ ਵੀ ਅਸੀਂ ਪੋਲੇ ਦਾ 16 ਕਿਲੋ ਚੋਇਆ, ਯਾਨੀ 16 17 ਪੋਲੇ ਇੱਕ ਹੱਥ ਨਾਲ ਦੇ ਦੂਗੀ ਬਾਈ।
ਠੀਕ ਹੈ, ਠੀਕ ਹੈ। ਕਹਿੰਦੇ ਬਸ 16 17 ਕਿਲੋ ਵਾਲੀ ਬੈੜ ਹੈਗੀ ਆ ਜਮਾ।
ਹੈਗੀ ਆ ਜੀ ਬਾਈ।
ਰੇਟ ਇਹਦਾ ਨੈਟ ਜਾ ਕੀ ਰੱਖਿਆ ਆਪਾਂ?
ਇਹ ਬਸ ਢਿੱਲੋਂ ਇਹਦਾ ਮੁੱਲ ਨਹੀਂ ਕਰਨਾ, 75,000 ਦੀ ਆਪਾਂ ਦੇ ਦੇਣੀ ਆ।
ਤੇ 75,000 ਦੀ ਜਰਸੀ ਕੈਟਾਗਰੀ ਚ ਆ ਗਈ ਦੂਜਾ।
ਜਰਸੀ ਤੇ ਸਾਹੀਵਾਲ ਦਾ ਕਰਾਓ ਸਾ ਬਾਈ,
ਤੇ ਦੁੱਧ ਵੀ ਫਿਰ ਦਊ 16 17 ਦਊ ਫੈਟ ਵਾਲਾ ਹਨਾ, ਠੀਕ ਕਹਿੰਦੇ ਉਹ ਗਰਮੀ ਚ।
ਫੈਟ ਵਾਲਾ ਵੀਰ। ਬਾਕੀ ਇੱਕ ਹੋਰ ਦੇਖੀਏ ਯਾਰ, ਉਹ ਚੰਮਲ ਜੀ ਨਹੀਂ ਹੈਗੀ, ਬਰੀਕ ਆ ਗਈ।
ਠੀਕ ਹੈ,
ਚਾਰੇ ਬਹਿੜਾਂ ਨੇ ਆਪਣੇ ਕੋਲ, ਚਾਰੇ ਐਨ ਬਰੀਕ ਨੇ ਗੀਆਂ, ਉਹ ਚੰਮ ਜੇ ਵਾਲੀਆਂ ਨਹੀਂ ਹੈਗੀਆਂ।
ਠੀਕ। ਅੱਗੇ 4 ਨੰਬਰ ਵਾਲੀ ਜਿਹੜੀ ਦੇਖੀ ਵੀ ਗੱਭਣ, ਬੱਚਾ ਹੈਗਾ ਇਹਦਾ,
ਇਹ ਸੂਈ ਸਵਾਈ ਆ ਭਰਾ ਇਹਦਾ, ਉਹ ਸੀ ਬੱਸਾ ਅੰਦਰ ਆ।
ਉਹ ਕੋਨੇ ਤੇ ਖੜਾ ਹਨਾ।
ਹਾਂਜੀ,
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਸੂਈ ਨੂੰ 8 ਦਿਨ ਹੋ ਗਏ ਢਿੱਲੋਂ।
ਦੁੱਧ ਹੁਣ ਕਿੰਨਾ ਹੈਗਾ?
ਚੋਣ ਚੋਣ ਦਾ ਇਹਦਾ ਥੱਲੇ 19 ਕਿਲੋ ਦੁੱਧ ਆ ਵੀਰ।
19 ਕਿਲੋ ਹਾਜ਼ਰ,
ਦੱਸਣ ਵਾਲਾ ਦਿਖਾਵੇ ਵਾਲਾ 21 ਬਾਈ ਆ। ਚੋਣ ਚੋਣ ਦਾ ਜਿਹੜਾ ਕੋਈ ਵੀਰ ਕੰਡੇ ਤੇ ਰੱਖ ਲਵੇ, 9.5 ਕਿਲੋ ਇੱਕ ਡੰਗ ਦਾ ਨਿਬੜੂਗਾ।
9 ਕਿਲੋ ਟਾਈਮ ਤੋਂ ਵੱਧ ਨਿਬੜੂਗਾ। ਰੇਟ ਇਹਦਾ ਕੀ ਰੱਖਿਆ ਆਪਾਂ?
ਇਹਦਾ ਰੇਟ ਬਾਈ ਮੁੱਲ ਨਹੀਂ ਕਰਨਾ ਹੈਗਾ ਢਿੱਲੋਂ, ਇਹ ਆਪਾਂ 78,000 ਰੁਪਏ ਦੀ ਦੇਣੀ ਆ।
78 ਦੀ ਤੋਰ ਦੀ ਮਾੜਾ ਜਿਹਾ।
ਹਾਂ,
ਸੋ ਵੀਰੇ ਚੌਥੇ ਨੰਬਰ ਵਾਲੀ ਵੈੜ ਸੂਈ ਸਵਾਈ, ਦੂਜਾ ਸੂਆ, ਬੱਚਾ ਪਿੱਛੇ ਆ ਗਿਆ ਇਹਦੇ। 78,000 ਰੁਪਈਆ ਵੈੜ ਦੀ ਕੀਮਤ ਆ। ਤੇ ਦਿਨ ਹੋਇਆ ਸੂਈ ਨੂੰ 4-5 ਕੀ ਵੀਰੇ?
ਅੱਜ ਵੀਰੇ 8 ਦਿਨ ਹੋ ਗਏ,
8 ਦਿਨ ਹੋ ਗਏ ਸੂਈ ਨੂੰ, ਤੇ ਰੇਟ 78,000 ਰੁਪਈਆ ਹਨਾ।
ਮੁੱਲ ਨਹੀਂ ਹੈਗਾ, ਦੇਣੀ ਹੈਗੀ।
ਠੀਕ ਹੈ, ਠੀਕ
ਕੋਈ ਵੀਰ ਫੋਨ ਲਾ ਕੇ ਕਹੇ ਵੀ 72 ਦਾ 75 ਪਾਸੇ ਚੋਂ ਛੋੜ ਸੱਪਾ ਹੀ ਹੋਣਾ ਢਿੱਲੋਂ,
ਠੀਕ ਹੈ। ਮੁੱਲ ਆਪਾਂ ਉਹਨੇ ਕਰਿਆ ਜਿਹਨੇ ਵੇਚਣ ਵਾਲੇ ਹਨਾ।
ਬਸ ਵੇਚਣ ਵਾਲੇ
ਸੋ ਮੰਗਣ ਨੂੰ ਚਾਹੇ 85 ਮੰਗ ਲਓ, 87 ਮੰਗ ਲਓ, ਉਹ ਵੀ ਕੋਈ ਫਾਇਦਾ ਨਹੀਂ ਗੱਲਾਂ ਦਾ।
ਉਹਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ। ਸੋ ਹਰ ਇੱਕ ਪ੍ਰਕਾਰ ਦਾ ਮਾਲ ਦਿਖਾਤਾ ਆਪਾਂ।
ਮੁੱਲ ਆਪਾਂ ਚਾਰਾਂ ਵਹਿੜਾਂ ਦੇ ਹੀ ਬਸ ਦੇਣ ਵਾਲੇ ਹੀ ਕਰੇ ਨੇ ਵੀਰ।
ਠੀਕ ਹੈ। ਪਿੰਡ ਮੁਬਾਰਕਪੁਰ ਚੁੰਗਾ, ਜ਼ਿਲ੍ਹਾ ਮਲੇਰਕੋਟਲਾ ਪੈ ਜਾਂਦਾ ਹੈਗਾ। ਕੋਈ ਵੀ ਨਗਦ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।